ਇੱਕ ਚੀਜ਼ ਮੈਂ ਸਾਂਝੀ ਕਰਨੀ ਤੁਹਾਡੇ ਨਾਲ ਹੈ, ਤਾਂ ਤੁਸੀਂ ਮੇਰੇ ਗ੍ਰੈਂਡ ਚਿਲਡਰਨ, ਗ੍ਰੈਂਡ ਸਨਸ, ਉਹ ਗੱਲ ਬਾਅਦ ਚ ਪਾਸੇ ਵਾਲੇ। ਪਵਨ ਜੀ ਦਾ ਮੈਂ ਬੜਾ ਧੰਨਵਾਦੀ ਹਾਂ ਤੇ ਰਕੇਸ਼ ਜੀ ਦਾ ਬੜਾ ਧੰਨਵਾਦੀ ਹਾਂ ਕਿ ਇਸ ਫਿਲਮ 'ਚ ਉਹਨਾਂ ਨੇ ਮੈਨੂੰ ਇਹੋ ਜਿਹਾ ਰੋਲ ਦਿੱਤਾ ਹੈ ਕਿ ਮੇਰਾ ਵੀ ਦਿਲ ਕਰਦਾ ਹੈ ਕਿ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਮੈਂ ਵੀ Ammy Virk ਵਾਂਗੂ ਇਸ਼ਕ ਕਰ ਸਕਾਂ। ਇਹ ਹੁਣ ਚਿੱਟਾ ਦਾੜਾ ਦੇਖ ਕੇ ਸਾਰੇ ਮੈਨੂੰ ਬਾਬੇ ਦਾ ਰੋਲ, ਕਿਸੇ ਦਾ ਰੋਲ, ਲੇਕਿਨ ਜਿਹੜਾ ਕਰੈਕਟਰ ਇੱਥੇ ਮਿਲਿਆ ਹੈ, ਇੱਕ ਸਿਆਪਾ ਤੇ ਪਵਨ ਜੀ ਨੇ ਪਾ ਹੀ ਦਿੱਤਾ ਨਾ ਇੰਡਸਟਰੀ ਨੂੰ ਵੀ ਮੈਂ ਤੁਹਾਨੂੰ ਇਹੋ ਜਿਹਾ ਬੰਦਾ ਦੇਤਾ ਜਿਹੜਾ ਹੁਣ ਵੀ ਹੀਰੋ ਆ ਸਕਦਾ।
ਓਏ ਹੋਏ, ਗ੍ਰੇਟ, ਬੈਸਟ ਵਿਸ਼ੇਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਔਰ ਬੜੇ ਬੜੇ ਡਾਇਰੈਕਟਰਾਂ ਨਾਲ, ਐਕਟਰਾਂ ਨਾਲ, ਪ੍ਰੋਡਿਊਸਰਾਂ ਨਾਲ ਕੰਮ ਕੀਤਾ ਹੈ, ਪਰ ਜ਼ਰਰਾ ਨਵਾਜ਼ੀ ਹੈ ਇਹਨਾਂ ਪਵਨ ਜੀ ਦੀ ਕਿ ਇਹੋ ਜਿਹਾ ਇਨਸਾਨ ਕਦੇ ਕਦੇ ਤੁਹਾਨੂੰ ਮਿਲਦਾ ਹੈ। ਤੇ ਮੈਂ ਰਿਸ਼ਤੇ ਰੱਖਣ 'ਚ ਜ਼ਿਆਦਾ ਬਲੀਵ ਕਰਦਾ, ਕੰਮ ਤਾਂ ਚੱਲਦੇ ਰਹਿੰਦੇ ਨੇ। ਸੋ ਬੜੀ ਖੁਆਇਸ਼ ਮੇਰੀ ਜ਼ਿੰਦਗੀ 'ਚ ਰਹਿੰਦੀ ਸੀ ਕਿ ਮੈਂ ਐਕਟਰ ਬਣਾਂ, ਕਿਉਂਕਿ ਕ੍ਰਿਕਟ ਮੇਰੇ ਪੱਲੇ ਰਹੀ ਨਹੀਂ। ਤਾਂ ਅੱਜ ਐਮੀ ਜੀ ਨੇ ਸਵਾਲ ਪੁੱਛਿਆ ਸੀ, ਪਰ ਉਹ ਮੈਂ ਤੁਹਾਡੇ ਨਾਲ ਸਾਂਝਾ ਤਾਂ ਕਰਨ ਲੱਗਿਆ ਕਿ ਅੱਜ ਵੀ ਮੈਂ ਇਹਨਾਂ ਦੀ ਬਰਾਬਰੀ ਨਹੀਂ ਕਰ ਸਕਦਾ, ਮੈਂ ਇਹਨਾਂ ਤੋਂ ਬਹੁਤ ਕੁਝ ਸਿੱਖਦਾ। To be very honest, I was never an actor. ਮੈਂ ਅੱਜ ਵੀ ਐਕਟਰ ਨਹੀਂ ਹਾਂ, ਅੱਜ ਵੀ ਇੱਕ ਸਟੂਡੈਂਟ ਹਾਂ। ਹਾਂ, ਮੇਰਾ ਉਹ ਕੰਮ ਹੈ ਕਿ ਉਹ ਬੰਦਾ ਯਵੜੀਆਂ ਮਾਰਦਾ ਨਾ ਤੇ ਲੋਕੀ ਕਹਿੰਦੇ ਬੜੀ ਸਿਆਣੀ ਗੱਲ ਕਰਦਾ ਹੈ ਨਾ, ਤੇ ਉਹ ਧੂੜ 'ਚ ਟੱਟੂ ਭੱਜ ਰਿਹਾ ਤੇ ਗੁਰੂ ਦੀ ਕਿਰਪਾ ਹੈ, ਲੋਕਾਂ ਨੂੰ ਐਂ ਲੱਗਦਾ ਵੀ ਡਰਬੀ ਦਾ ਘੋੜਾ ਹੈ। ਇਹ ਤੁਹਾਡੇ ਸਾਰਿਆਂ ਦੀ ਜ਼ਰਰਾ ਨਵਾਜ਼ੀ ਹੈ, ਇਹਨਾਂ ਦਾ ਪਿਆਰ, ਇੰਡਸਟਰੀ ਦਾ ਪਿਆਰ ਹੈ। To be very honest, actor ਤਾਂ ਇਹ ਲੋਕ ਨੇ ਜਿਨ੍ਹਾਂ ਨੇ ਸਟੇਜਾਂ ਕੀਤੀਆਂ, ਜਿਨ੍ਹਾਂ ਨੇ PhDs ਕੀਤੀਆਂ ਨੇ, ਇਹ ਐਕਟਰ ਨੇ। ਐਮੀ ਹੋਣੀ, ਇਹ ਲੋਕ, ਸੋਨਮ ਜੀ, ਮੈਂ ਇਹਨਾਂ ਨੂੰ ਐਕਟਰ ਮੰਨਦਾ। ਸਾਡੇ ਵਰਗੇ ਤਾਂ ਐਵੇਂ ਤੇਲ ਵੇਚਦੇ ਤੇ ਖੇਤੀ ਕਰਦੇ ਐਕਟਰ ਬਣ ਗਏ। ਮੈਂ ਤੇ ਗੁੱਗੂ ਨੂੰ ਕਈ ਵਾਰੀ ਕਹਿੰਦਾ ਹੁੰਦਾ, ਮੈਂ ਕਿਹਾ ਆਪਣੇ ਤੇ ਰੱਬ ਮਿਹਰਬਾਨ ਹੈ ਤੇ ਗਧਾ ਇਸ ਕਰਕੇ ਪਹਿਲਵਾਨ ਹੈ। ਸੋ ਇਹ ਫੈਕਟ ਹੈ। But to be very honest, thank you so much all the producers like Pawan and all the industry ਕਿ ਮੈਨੂੰ ਵੀ ਛੋਟਾ ਮੋਟਾ ਐਕਟਰ ਮੰਨ ਗਿਆ। ਪਰ ਮੈਂ ਸਵਾਦ ਤਾਂ ਆਉਣਾ ਜਦ ਮੈਂ ਰੋਮਾਂਸ ਕਰਨਾ ਹੈ, ਤੇ ਰੋਮਾਂਸ ਮੈਂ ਨਾ ਤੁਹਾਨੂੰ ਧਰਮ ਨਾਲ ਕਹਿੰਦਾ, ਅੱਜ ਵੀ ਇਹੋ ਜਿਹਾ ਕਰਦਾ ਕਿ ਸਕਰੀਨ ਤੇ ਕੁੜੀ ਦੇ ਵਿੱਚੋਂ ਹੀ ਨਿਕਲ ਸਕਦਾ ਮੈਂ। ਤੇ ਬੁਰਾ ਨਹੀਂ ਮੰਨਣਾ ਤੁਸੀਂ।
ਪਹਿਲਾਂ ਗੱਲ ਦੱਸ ਨਹੀਂ, ਪਹਿਲਾਂ ਨਹੀਂ, ਇੰਟਰਵਿਊ ਚ ਕਰਦੇ ਸੀ ਗੱਲ, ਕਹਿੰਦੇ ਜਦੋਂ ਪਹਿਲੀ ਵਾਰੀ ਰੋਮਾਂਸ ਕਰਨ ਲੱਗਿਆ ਤੇ ਮੈਨੂੰ ਪਤਾ ਨਹੀਂ ਸੀ, ਕਹਿੰਦੇ ਮੈਨੂੰ ਡਰ ਲੱਗੇ ਵੀ ਮੈਂ ਕਹਾਂ ਵੀ ਮੈਂ ਕਰ ਦਿਆਂਗਾ, ਇਹ ਕਰ ਦਿਆਂਗਾ, ਇਦਾਂ ਦੇ ਰੋਲ ਕੀਤੇ।
ਸੋ ਇਹ ਗੱਲ ਅਸੀਂ ਪਹਿਲਾਂ ਵੀ ਕੀਤੀ ਸੀ, ਮੈਨੂੰ ਐਮੀ ਜੀ ਨੇ ਦਾਖਲਾ ਵੀ ਦਿੱਤਾ
ਤੇ ਕਹਿੰਦੇ ਜਦੋਂ ਹੀਰੋਇਨ ਆਈ ਸਾਹਮਣੇ, ਰੋਮਾਂਟਿਕ ਗਾਣਾ ਸ਼ੂਟ ਕਰਨ ਲੱਗੇ, ਕਹਿੰਦੇ ਮੈਨੂੰ ਪਸੀਨਾ ਆਉਣ ਲੱਗ ਪਿਆ, ਮੈਂ ਹੁਣ ਇੱਥੇ ਕਰਾਂ ਕੀ? ਤੇ ਕਹਿੰਦੇ ਰੋਮਾਂਸ ਦਾ ਮੈਨੂੰ ਪਤਾ ਨਹੀਂ ਸੀ, ਮੈਂ ਕਦੇ ਕੁੜੀ ਨੂੰ ਅੰਜ ਫੜ ਅੰਜ ਫੜ, ਕਹਿੰਦੇ ਮੈਂ ਸੋਹ ਜਿਹੀ ਕੁੜੀ, ਮੈਂ ਨੀਲ ਪਾਤ। ਕਹਿੰਦੇ ਉਹ ਕਹਿੰਦੇ ਤੂੰ ਉਹ ਤਾਂ ਕਦੇ ਕੁੜੀ ਨਹੀਂ ਵੇਖੀ ਹੀਰੋਇਨ?
ਇਹ ਸੀ।
ਕਹਿੰਦਾ ਵੇਖੀ ਹੈ ਜੀ। ਕਹਿੰਦੇ ਕਦੇ ਕੋਈ ਰੋਮਾਂਸ ਵਾਲੀ ਤੇਰੇ ਦਿਮਾਗ 'ਚ ਗੱਲ ਹੀ ਨਹੀਂ ਆਈ? ਕਹਿੰਦੇ ਵੇਖੀ ਕਰੀ ਹੈ ਜੀ। ਕਹਿੰਦੇ ਫਿਰ ਤੂੰ ਬੰਦਾ ਬਣ, ਕਰੀ ਕੀ ਆਉਂਦਾ? ਬਹੁਤ ਅਸੀਂ ਹੱਸੇ, ਬਹੁਤ ਸ਼ੁਗਲ ਲੱਗਿਆ ਜੀ।
ਐਮੀ ਜੀ ਨਾਲ ਇੰਟਰਵਿਊ 'ਚ ਗੱਲ ਹੋ ਰਹੀ ਸੀ। ਸੋ ਉਹ ਵਿਦਿਆ ਸ਼੍ਰੀ ਜੀ, thank you very much and thank you so much. But once again sir, ਮੈਨੂੰ ਵੀ ਬਖਸ਼ੀਸ਼ ਦੇਣਾ ਕਿ ਮੈਂ ਨਾ ਹੀਰੋ ਬਣਨਾ ਤੁਹਾਡੇ ਨਾਲ ਆ ਕੇ।
ਨਹੀਂ ਨਹੀਂ ਸਰ ਜੀ, ਸਰ ਕੇ ਬਹੁਤ ਸਾਡੀ ਕੋਸ਼ਿਸ਼ ਸੀ।
Thank you so much, thank you. It's a lovely movie. ਇਹੋ ਜਿਹੀ ਪਿਕਚਰ ਹੈ, ਮੈਂ ਦੱਸ ਨਹੀਂ ਸਕਦਾ। ਜਦ ਮੈਂ ਆਪਣੇ ਆਪ ਨੂੰ ਦੇਖ ਰਿਹਾ ਸੀ, ਡਬਿੰਗ ਕਰ ਰਿਹਾ ਸੀ, ਮੈਂ ਕਿਹਾ ਯਾਰ ਇਹ ਤੂੰ ਐ ਨਹੀਂ ਕਰ ਸਕਦਾ। ਬਟ ਮੈਨੂੰ ਪਵਨ ਜੀ ਦਾ ਫੋਨ ਆਇਆ ਰਾਤ ਨੂੰ, ਤੇ ਮੈਨੂੰ ਇਹ ਜੋ ਕੁਛ ਇਹਨਾਂ ਨੇ ਮੈਨੂੰ ਕਿਹਾ, ਬੋਲਿਆ, ਮਤਲਬ ਉਹ 5, 10, 15 ਮਿੰਟ, ਤੇ ਮੈਨੂੰ ਐ ਲੱਗਾ ਕਿ ਵਾਕਈ ਮੈਂ ਨਾ ਥੋੜਾ ਬਹੁਤ ਐਕਟਰ ਬਣ ਗਿਆ। Thank you so much Pawan ji, thank you all of you, God bless. ਮੈਨੂੰ ਲੱਗਦਾ 100 ਕਰੋੜ ਆਪਣੀਆਂ ਬੋਰੀਆਂ ਭਰ ਕੇ ਜਾਊਗੀ ਜੇ ਟਾਰਗੇਟ ਇੰਨਾ ਕਹਤਾ। Thank you, thank you so much.
So Yashpal ਜੀ ਜਾ ਰਹੇ ਨੇ, thank you so much sir, ਇੱਕ ਵਾਰ ਤਾੜੀਆਂ ਹੋ ਜਾਣ ਜ਼ੋਰਦਾਰ।
ਬਹੁਤ ਬਹੁਤ thank you sir, bless you.
मैं माफ़ी चाहूँगा दोस्तों, मेरी फ्लाइट है और शूटिंग भी है बहुत बॉम्बे में।
ਇੱਕ ਵਾਰੀ ਜ਼ੋਰਦਾਰ ਤਾੜੀਆਂ ਯਸ਼ ਜੀ ਦੇ ਲਈ। Thank you so much sir, ਬਹੁਤ ਬਹੁਤ ਪਿਆਰ। Thank you so much, thank you so much.
Thank you,
ਕੰਮ ਕਰਕੇ ਆਏ ਨੇ ਤੇ ਜਾ ਕੇ ਦੁਬਾਰਾ ਫਿਰ ਕੰਮ ਕਰਨਾ ਹੈ ਸਰ, ਤੁਹਾਡੇ ਸਾਰਿਆਂ ਦੇ ਰੂਬਰੂ ਹੋਣਾ ਸੀਗਾ ਤੇ thank you Yash ਜੀ ਦਾ ਬਹੁਤ ਬਹੁਤ ਧੰਨਵਾਦ।
God bless you.
ਸੀਮਾ ਮੈਮ, ਹੁਣ ਤੁਸੀਂ ਆਪਣੇ ਐਕਸਪੀਰੀਅੰਸ ਸ਼ੇਅਰ ਕਰੋ। 80% ਮੂਵੀ ਹਰਿਆਣਾ 'ਚ ਸ਼ੂਟ ਹੋਈ ਹੈ, ਉੱਥੇ ਦਾ ਮਾਹੌਲ ਕਿਵੇਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ। ਸਭ ਤੋਂ ਪਹਿਲਾਂ ਤਾਂ ਮੈਨੂੰ, ਅਸੀਂ ਹਮੇਸ਼ਾ ਗੱਲਾਂ ਕਰਦੇ ਹਾਂ ਕਿ ਸੋਨਮ ਨੇ ਬਹੁਤ ਮਿਹਨਤ ਕੀਤੀ ਹੈ ਇਸ ਫਿਲਮ ਦੇ ਵਿੱਚ, ਬਹੁਤ ਜ਼ਿਆਦਾ, ਕਿ ਹੁੰਦਾ ਕਿ ਲਾਈਟਲੀ ਲੈਂਦਾ ਬੰਦਾ, ਕਹਿੰਦਾ ਕੋਈ ਗੱਲ ਨਹੀਂ, ਡਾਇਲੌਗ ਬੋਲ ਦੋ ਤੇ ਜਾ ਕੇ ਡਬਿੰਗ ਚ ਕਰੂੰਗੀ।
ਜੀ।
ਪਰ ਮੈਂ ਇਹਨਾਂ ਨੂੰ ਦੇਖਦੀ ਰਹਿੰਦੀ ਸੀ, ਉੱਥੇ ਵੀ ਇੱਕ ਲਾਈਨ ਵੀ ਕਦੇ ਗਲਤ ਬੋਲਣ ਦੀ ਕੋਸ਼ਿਸ਼ ਨਹੀਂ ਕੀਤੀ। ਕਹਿੰਦੇ ਨਾ, ਮੈਂ ਦੁਬਾਰਾ ਨਾਲ ਕਿਸੇ ਨੂੰ ਜੇ ਲੋੜ ਪੈਂਦੀ ਸੀ ਤਾਂ ਉਹਨਾਂ ਤੋਂ ਪੁੱਛਦੇ ਸੀ। ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਬਾਕੀ ਐਮੀ, ਇਹਨਾਂ ਦੀ ਤਾਂ ਮੈਂ ਤਾਰੀਫ ਜਿੱਦਾਂ ਕਿੰਨੀ ਕੁ ਕਰਾਂ, ਇਹ ਥੋੜੀ ਰਹੂਗੀ,
ਕਰ ਦੋ, ਕਰ ਦੋ, ਥੋੜੀ ਜੀ, ਥੋੜੀ ਜੀ।
ਕਿ ਹਮੇਸ਼ਾ ਜਦੋਂ ਵੀ ਫਿਲਮ ਕਰਦੇ ਆ, ਮੈਂ ਘਰ ਵੀ ਆ ਕੇ ਗੱਲ ਕਰਦੀ ਆ ਕਿ ਜਾਂ ਤਾਂ ਅਸੀਂ ਬਲੈਸਡ ਆ ਜਾਂ ਇਹ ਪਰਮਾਤਮਾ ਨੇ ਤੋਹਫੇ ਭੇਜੇ ਨੇ ਸਾਡੇ ਲਈ, ਕਿ ਜਦੋਂ ਅਸੀਂ ਇਹਨਾਂ ਨਾਲ ਕੰਮ ਕਰਦੇ ਆ ਨਾ, ਕਦੇ ਵੀ ਇਹ ਅਹਿਸਾਸ ਨਹੀਂ ਹੁੰਦਾ। ਹਮੇਸ਼ਾ ਇੱਕ ਮਾਂ ਪੁੱਤ ਵਾਲਾ ਫੀਲ ਕਰਾਉਂਦੇ ਨੇ। ਦੂਰ ਬੈਠੇ ਕਦੇ ਵੀ ਨਹੀਂ ਇਹ ਲੱਗਦਾ ਹੁੰਦਾ ਕਿ ਇਹ ਆਏ ਨੇ। ਇਹਨਾਂ ਨੇ ਸਾਰੇ ਬੰਦਿਆਂ ਦੇ ਵਿੱਚ ਆ ਕੇ ਪਹਿਲਾਂ ਤਾਂ ਝੁੱਕ ਕੇ ਪੈਰਾਂ ਨੂੰ ਹੱਥ ਲਾਉਣਾ ਤੇ ਫਿਰ ਹਾਲ ਚਾਲ ਪੁੱਛਣਾ, ਤੇ ਕੋਈ ਚੀਜ਼ ਖਾਣ ਦਾ ਹੋਵੇ ਖਵਾਉਂਦੇ ਬਹੁਤ ਨੇ, ਬਹੁਤ ਜ਼ਿਆਦਾ ਪਿਆਰ ਨਾਲ। ਅਸੀਂ ਪਹਿਲਾਂ ਗੱਡੀ ਜਾਂਦੀ ਛਲਾਂਗਾਂ ਮਾਰਦੀ, ਰੋਜ਼ ਗੱਡੀ ਨੈਣੋ ਚ ਘੁੰਮਦੇ ਘੁੰਮਦੇ ਅਸੀਂ ਇੱਕ ਜਗ੍ਹਾ ਤੇ ਜਾਂਦੇ ਸੀ, ਉੱਥੇ ਅਸੀਂ ਰੋਜ਼ ਖਾ ਕੇ ਆਉਂਦੇ ਸੀ। ਖਵਾਉਣ ਦੇ ਵੀ ਬਹੁਤ ਸ਼ੌਕੀਨ ਨੇ। ਪਰ ਇੱਕ ਗੱਲ ਹੈ ਕਿ ਬਹੁਤ ਕੇਅਰਿੰਗ ਨੇ, ਬਹੁਤ ਪਿਆਰ ਵਾਲੇ ਨੇ। ਨਾ ਮੈਨੂੰ ਸੋਨਮ ਦੇ ਵਿੱਚ, ਨਾ ਕਦੇ ਐਮੀ ਦੇ ਵਿੱਚ ਕਦੇ ਵੀ ਇਹੋ ਜਿਹਾ ਨਹੀਂ ਲੱਗਿਆ ਕਿ ਸਾਨੂੰ ਥੋੜਾ ਜਿਹਾ ਇਦਾਂ ਲੱਗੇ ਕਿ ਵੀ ਹੀਰੋਇਜ਼ਮ ਜੋ ਹੁੰਦਾ ਉਹ ਨਹੀਂ ਦਿਖਿਆ। ਬਹੁਤ ਪਿਆਰੇ ਬੱਚੇ ਨੇ, ਮੈਂ ਤਾਂ ਹਮੇਸ਼ਾ ਦਿਲ ਤੋਂ ਅਸੀਸਾਂ ਹੀ ਦਿੰਦੀ ਹਾਂ। ਬਾਕੀ ਯੋਗਰਾਜ ਜੀ ਨਾਲ ਕੰਮ ਮੈਂ ਹਮੇਸ਼ਾ ਹੀ ਕੀਤਾ, ਕਾਫੀ ਫਿਲਮਾਂ ਆਪਾਂ ਕਰ ਚੁੱਕੇ ਹਾਂ ਤੇ ਬਹੁਤ ਵਧੀਆ ਲੱਗਦਾ ਹੈ। ਪਹਿਲਾਂ ਡਰ ਜਿਹਾ ਵੀ ਲੱਗਦਾ ਹੁੰਦਾ ਸੀਗਾ ਇਹਨਾਂ ਤੋਂ, ਹੁਣ ਵੀ ਲੱਗਦਾ ਵੈਸੇ ਤੇ, ਪਰ ਇੱਕ ਗੱਲ ਹੈ ਕਿ ਜਿੰਨੇ ਲੱਗਦਾ ਦੇਖਣ ਨੂੰ, ਪਰ ਬਹੁਤ ਪਿਆਰੇ ਇਨਸਾਨ ਨੇ, ਬਹੁਤ ਜ਼ਿਆਦਾ ਧਿਆਨ ਰੱਖਦੇ ਨੇ।
ਕਾਈਂਡ ਹਾਰਟ
ਤੇ ਉਹ ਸਾਡਾ ਖੜਾ ਹੈ ਹੀਰੋ, ਆਉਣ ਵਾਲਾ ਹੀਰੋ, ਇਹ ਤਾਂ ਮੈਂ ਇਹ ਕਹੂੰਗੀ ਅੱਜ ਸੋਹਣਾ ਬੜਾ ਲੱਗਦਾ।
ਹੀਰੋ, ਹੀਰੋ ਬਹੁਤ ਸੋਹਣਾ ਲੱਗ ਰਿਹਾ
ਤੇ ਇਹਦੇ ਨਾਲ ਵੀ ਮੈਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ, ਹਮੇਸ਼ਾ ਸਾਡੀ ਇੱਕ ਟਿਊਨਿੰਗ ਜੀ ਬਣੀ ਰਹਿੰਦੀ ਹੈ। ਤੇ ਦੂਜੀ ਗੱਲ ਕਰਾਂ ਮੈਂ ਪਹਿਲੀ ਪਵਨ ਜੀ, ਪਵਨ ਜੀ ਦੇ ਨਾਲ ਮੈਂ ਛੜਾ ਫਿਲਮ ਵੀ ਕੀਤੀ ਸੀ, ਪੁਆੜਾ ਵੀ ਕੀਤੀ ਸੀ, ਤੇ ਮੈਂ ਹੁਣ ਕੁੜੀ ਹਰਿਆਣੇ ਵੱਲ ਦੀ।
ਮੇਰੇ ਲਈ ਮੈਂ ਇਹ ਕਹੂੰਗੀ, ਮੇਰੇ ਕੋਲ ਸ਼ਬਦ ਨਹੀਂ, ਇਹ ਇੰਨਾ ਪਿਆਰੇ ਇਨਸਾਨ ਨੇ ਤੇ ਉਸ ਤੋਂ ਇਲਾਵਾ ਇਹ ਬਹੁਤ ਮਿਹਨਤੀ ਨੇ। ਇੱਕ ਪ੍ਰੋਡਿਊਸਰ ਹੁੰਦਾ ਕਿ ਚਲੋ ਠੀਕ ਹੈ, ਫਿਲਮ ਬਣ ਰਹੀ ਹੈ, ਠੀਕ ਹੈ, ਮੈਂ ਤਾਂ ਇੱਕ ਪੈਸੇ ਲਾਉਣੇ ਨੇ, ਪਰ ਇਹ ਇੱਕ ਇੱਕ ਸ਼ਾਟ ਦੇ ਵਿੱਚ ਇੰਨੀ ਕੁ ਮਿਹਨਤ ਕਰਦੇ ਦੇਖੇ ਨੇ ਨਾ, ਮੈਂ ਕਿਸੇ ਨੂੰ ਨਹੀਂ ਇੰਨਾ ਦੇਖਿਆ। ਹਰ ਚੀਜ਼ ਦੇ ਵਿੱਚ, ਈਵਨ ਐਂਡ ਤੱਕ, ਇੱਕ ਪੋਸਟਰ ਸ਼ੂਟ ਤੱਕ ਇਹਨਾਂ ਨੇ ਇੰਨੀ ਮਿਹਨਤ ਕੀਤੀ ਹੈ। ਬਹੁਤ ਲਗਨ, ਬਹੁਤ ਪਿਆਰ ਔਰ ਮਿਹਨਤ ਨਾਲ ਕੰਮ ਕਰਦੇ ਨੇ, ਬਹੁਤ ਪਿਆਰੇ ਇਨਸਾਨ ਨੇ। ਪੂਰੀ ਟੀਮ ਜਿਹੜੀ ਸੀ ਸਾਡੀ, ਜਿੱਦਾਂ ਹੁਣੇ ਤੁਸੀਂ ਮਿਲ ਕੇ ਗਏ, ਹਜੇ ਹਰਦੀਪ ਜੀ ਤੇ ਹੁੱਡਾ ਸਾਹਿਬ ਆਏ ਨਹੀਂ, ਬਾਕੀ ਹੋਰ ਵੀ ਜਿੰਨੇ ਵੀ ਕਲਾਕਾਰ ਨੇ ਨਾ, ਸਾਰੇ ਕਮਾਲ ਦੇ ਨੇ। ਇਹ ਫਿਲਮ ਦੇ ਵਿੱਚ ਜੇ ਤੁਸੀਂ ਦੇਖੋਗੇ, ਐਦਾਂ ਨਹੀਂ ਕੋਈ ਕੋਸ਼ਿਸ਼ ਨਹੀਂ ਕੀਤੀ ਵੀ ਹਸਾਉਣਾ ਹੈ, ਜ਼ਬਰਦਸਤੀ ਹਸਾਉਣਾ ਹੈ, ਤੁਹਾਨੂੰ ਆਪਣੇ ਆਪ ਹੀ ਹਾਸਾ ਆਊਗਾ। ਤੇ ਫਿਲਮ ਸਾਡੀ, ਅਸੀਂ ਕੀ ਤਾਰੀਫ ਕਰੀਏ, ਤੁਸੀਂ ਦੇਖ ਕੇ ਹੀ ਤਾਰੀਫ ਕਰੋਗੇ। ਬਹੁਤ ਸੋਹਣੀ ਹੈ, 14 ਜੂਨ ਨੂੰ ਆਉਣੀ ਹੈ। ਛੁੱਟੀਆਂ ਵੀ ਹੈਗੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਕਿ ਅਸੀਂ ਬੱਚਿਆਂ ਨੂੰ ਨਹੀਂ ਲੈ ਕੇ ਜਾ ਸਕਦੇ। ਬੱਚੇ, ਵੱਡੇ, ਹੋਰ ਗ੍ਰੈਂਡ ਤੋਂ ਗ੍ਰੈਂਡ ਪੇਰੈਂਟਸ ਵੀ ਜਾ ਸਕਦੇ ਨੇ। ਬਹੁਤ ਮਿਹਨਤ ਨਾਲ ਬਣਾਈ ਹੋਈ ਫਿਲਮ ਹੈ। ਬਸ ਹੁਣ ਤੁਹਾਡੇ ਹੱਥ ਹੈ, ਸਾਡੀ ਤਾਂ ਡੋਰ ਕਿ ਤੁਸੀਂ ਮੈਸੇਜ ਪਹੁੰਚਾਉਣਾ ਕਿ ਫਿਲਮ ਨੂੰ ਜ਼ਰੂਰ ਦੇਖਣਾ ਹੈ। ਮੈਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ।
ਗਾਇਜ਼, ਇਹ ਸਾਡੇ ਸਰਮਾਇਆ ਨੇ ਜੇ ਜਿੰਨੇ ਵੀ ਵੱਡੇ ਆਰਟਿਸਟ ਨੇ। ਰਿਸ਼ੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਨਿਰਮਲ ਰਿਸ਼ੀ ਮੈਮ ਦੇ ਨਾਲ। ਅਸੀਂ ਬਹੁਤ ਉੱਥੇ 15 ਮਿੰਟ ਉਹਨਾਂ ਬਾਰੇ ਡਿਸਕਸ਼ਨ ਕੀਤੀ ਹੈ ਕਿਉਂਕਿ ਸਾਡੇ ਕੋਲ ਵਰਡਸ ਹੈ ਨਹੀਂ। ਐਂਡ ਸ਼ਿਵ ਕੋ ਪਦਮ ਸ਼੍ਰੀ ਅਵਾਰਡ, ਉਹ ਕੋਈ ਛੋਟੀ ਮੋਟੀ ਅਚੀਵਮੈਂਟ ਨਹੀਂ ਹੁੰਦੀ, ਬਹੁਤ ਵੱਡਾ ਅਵਾਰਡ ਹੁੰਦਾ। 140 ਕਰੋੜ ਲੋਕਾਂ ਦੇ ਵਿੱਚੋਂ ਬਹੁਤ ਚੁਣਿੰਦਾ ਲੋਕ ਨੇ ਜਿਨ੍ਹਾਂ ਨੂੰ ਉੱਦਾਂ ਦੇ ਅਵਾਰਡ ਮਿਲਦੇ ਨੇ ਤੇ ਜਨਰਲੀ ਉਹ ਡਿਜ਼ਰਵ ਕਰਦੇ ਸੀ। ਯੋਗ ਸਰ ਨੇ, ਗੋਗੂ ਗਿੱਲ ਸਰ ਨੇ, ਰਿਸ਼ੀ ਮੈਮ, ਉਹ ਭੰਗੂ ਮੈਡਮ, ਕਿੰਨੇ ਵੀ ਜਿਹੜੀਆਂ ਉਹ ਫੀਮੇਲ ਆਰਟਿਸਟ ਵੀ ਨੇ ਜਾਂ ਮੇਲ ਸਾਡੇ ਲੈਜੈਂਡਰੀ ਆਰਟਿਸਟ ਨੇ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਇਹ ਸਰਮਾਇਆ ਨੇ ਤੇ ਰੱਬ ਇਹਨਾਂ ਨੂੰ ਤੰਦਰੁਸਤ ਰੱਖੇ ਤੇ ਆਉਣ ਵਾਲੀਆਂ ਜਿੰਨੀਆਂ ਵੀ ਅਸੀਂ ਹੋਰ ਅੱਗੇ ਇਹਨਾਂ ਦੀਆਂ ਤਗੜੀਆਂ ਫਿਲਮਾਂ ਆਉਂਦੀਆਂ ਨੇ ਤੇ ਪੰਜਾਬੀ ਸਿਨੇਮਾ ਨੂੰ ਤੁਸੀਂ ਸਪੋਰਟ ਕਰਦੇ ਹੋ, ਉਚੇਚੇ ਤੌਰ ਤੇ ਤੁਸੀਂ ਪਹੁੰਚਦੇ ਹੋ ਇੱਥੇ, ਅਸੀਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੈਕੰਡਲੀ, ਜਿਹੜੀ ਮੈਮ ਨੇ ਗੱਲ ਦੱਸੀ ਆ ਸੋਨਮ ਜੀ ਬਾਰੇ, ਜੈਨੂਇਨਲੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਸੋਨਮ ਜੀ ਦੇ ਨਾਮ ਤੇ, because she deserve. ਜਦੋਂ ਤੁਸੀਂ ਫਿਲਮ ਵੇਖੋਗੇ, I think ਮੇਰੇ ਹਿਸਾਬ ਨਾਲ ਵੀ ਇੱਕ ਚਲੋ ਆਬਵੀਅਸਲੀ ਅਸੀਂ ਅਵਾਰਡਸ ਦੇ ਵਿੱਚ ਵੀ ਫਿਲਮ ਭੇਜਾਂਗੇ ਤੇ one of the best performance, one of the, ਮਤਲਬ ਸੋਨਮ ਦੀ ਅੱਜ ਤੱਕ ਦੀ ਪੂਰੀ ਲਾਈਫ ਦੀ ਸਭ ਤੋਂ ਬੈਸਟ ਪਰਫਾਰਮੈਂਸ ਹੈ ਜੇ ਮੈਂ ਵੇਖੀ ਆ। ਤੇ ਬਾਕੀ ਇਹ ਥੋੜਾ ਆਪਣੇ ਰੋਲਸ ਨੂੰ ਲੈ ਕੇ ਜਾਂ ਆਪਣੇ ਕੰਮ ਨੂੰ ਲੈ ਕੇ ਜ਼ਿਆਦਾ ਕ੍ਰਿਟੀਕਲ ਹੁੰਦੇ ਨੇ, ਕ੍ਰਿਟੀਸਾਈਜ਼ ਜ਼ਿਆਦਾ ਕਰਦੀ ਆ ਆਪਣੇ ਆਪ ਤੇ, ਥੋੜਾ ਜ਼ਿਆਦਾ ਇਹ ਲਾਉਂਦੀ ਆ ਤੇ ਉਹ ਲਾਉਣਾ ਵੀ ਚਾਹੀਦਾ। ਚਲੋ ਆਪਣੇ ਆਪ ਦੀਆਂ ਕਮੀਆਂ ਤੁਹਾਨੂੰ ਹੌਲੀ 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 ਤੁਸੀਂ ਉਹਨਾਂ ਨੂੰ ਰਿਕਵਰ ਕਰਦੇ ਹੋ, ਵਧੀਆ ਤਰੀਕੇ ਨਾਲ ਕਰਦੇ ਹੋ, ਪਰ ਜੈਨੂਇਨਲੀ ਸਭ ਤੋਂ ਜ਼ਿਆਦਾ ਜੇ ਵਰਕ ਹਾਰਡ ਕੀਤਾ ਪੂਰੀ ਥਰੂ ਆਊਟ ਫਿਲਮ ਦੇ ਵਿੱਚ, ਉਹ ਮਤਲਬ ਮੈਂ ਇਹ ਨੰਬਰ 1 ਆ ਪਹਿਲੇ ਨੰਬਰ ਤੇ, ਉਸ ਤੋਂ ਬਾਅਦ ਰਕੇਸ਼ ਭਾਜੀ ਤੇ ਪਵਨ ਭਾਜੀ, ਇਹ ਜਿਹੜੇ ਦੋ ਤਿੰਨ ਕੈਰੈਕਟਰ ਨੇ ਪੂਰੀ ਫਿਲਮ ਦੇ, ਇਹਨਾਂ ਨੇ ਮਤਲਬ ਬਹੁਤ ਹੀ ਜ਼ਿਆਦਾ ਜ਼ੋਰ ਲਾਇਆ। ਜੇ ਫਿਲਮ ਸਕਸੈਸਫੁਲ ਹੋਊਗੀ ਤੇ ਮੈਂ ਕ੍ਰੈਡਿਟ ਜਿਹੜਾ 50-60% ਪੂਰੀ ਕਾਸਟ ਵੱਲੋਂ, ਸਾਰੀਆਂ ਚੀਜ਼ਾਂ ਵੱਲੋਂ ਇਹ ਦੋ ਜਾਂ ਤਿੰਨ ਬੰਦਿਆਂ ਨੂੰ ਦਿੰਦਾ, ਬਾਕੀ 5-5 7-7% ਸਾਡੇ ਸਾਰਿਆਂ ਉਹ ਦੇ ਹਿੱਸੇ ਆਊਗਾ।
ਤੇ ਪਰਸੈਂਟੇਜ ਪੁਆਇੰਟ ਆਫ View ਤੋਂ ਮੈਂ ਗੱਲ ਕਰਦਾ, ਜਿਹੜੀ ਫਿਲਮ ਦੇ ਵਿੱਚ ਕਾਮੇਡੀ ਹੈ, ਜੇ ਤੁਸੀਂ ਕਹੋਗੇ ਉਹ 100% ਆ, 100% ਕਾਮੇਡੀ ਦੇ ਵਿੱਚੋਂ 65 ਤੋਂ 70% ਕਾਮੇਡੀ ਯੋਗ ਸਰ ਦੇ ਹਿੱਸੇ ਆਈ ਹੈ ਫਿਲਮ ਦੇ ਵਿੱਚ। ਤੇ ਤੁਸੀਂ ਮਤਲਬ ਇੰਨਾ ਹੱਸਣਾ, ਲੋਟ-ਪੋਟ ਹੋਵੋਗੇ ਤੁਸੀਂ ਹੱਸ ਕੇ, ਮੈਂ ਤੁਹਾਨੂੰ ਗਰੰਟੀ ਦਿੰਦਾ। ਤੇ ਬਹੁਤ ਹੀ ਬਾਕਮਾਲ ਇਹਨਾਂ ਨੇ ਪਰਫਾਰਮੈਂਸ ਦਿੱਤੀ ਹੈ। ਤੇ ਉਸ ਤੋਂ ਬਾਅਦ 'ਚ ਮੱਟੂ ਸਾਹਿਬ ਖੜੇ ਨੇ। ਮੈਂ ਵਿਸ਼ ਕਰਦਾ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੀਰੋ ਆਵੋ, ਮੇਨ ਲੀਡ ਤੇ ਆਵੋ ਤੇ ਤੁਹਾਡੀ ਮਨਪਸੰਦੀਦਾ ਕੋਈ ਹੀਰੋਇਨ ਹੋਵੇ ਤੇ ਉਹਦੇ ਨਾਲ ਤੁਸੀਂ ਰੋਮਾਂਸ ਕਰਦੇ ਮੈਨੂੰ ਦਿਖੋ। ਗਲ 'ਚ ਤੁਸੀਂ ਗਾਨੀ ਪਾਈ ਆ, ਬਹੁਤ ਮੈਨੂੰ ਕਿਊਟ ਲੱਗ ਰਿਹਾ। ਜੈਨੂਇਨਲੀ ਮੇਰਾ ਬਹੁਤ ਹੀ ਪਿਆਰਾ ਵੀਰ ਹੈ। ਮੈਂ ਐਜ਼ ਪ੍ਰੋਡਿਊਸਰ ਇਹਦੇ ਨਾਲ ਕਾਫੀ ਫਿਲਮਾਂ ਕੰਮ ਕੀਤਾ ਤੇ ਕਦੇ ਵੀ ਇਹਨੇ ਕੋਈ ਵੀ, ਚਲੋ ਡਿਜ਼ਰਵਿੰਗ ਜਿਹੜਾ ਬੰਦਾ ਹੁੰਦਾ ਵੀ ਉਹਦੀ ਕਿੰਨੀ ਫੀਸ ਹੋਵੇ ਜਾਂ ਮਤਲਬ ਉਹਨੂੰ ਆਹ ਚੀਜ਼ ਚਾਹੀਦੀ, ਆਹ ਚੀਜ਼ ਚਾਹੀਦੀ ਹੈ, ਇਹਨੇ ਕਦੇ ਵੀ ਇਹ ਨਹੀਂਗਾ ਵੀ ਕਦੇ ਮੇਰੇ ਤੋਂ ਨਹੀਂ ਮੰਗਿਆ ਵੀ ਮੈਂ ਭਰਾ ਆ ਇਹਦਾ ਵੱਡਾ ਜਾਂ ਕੁਛ। ਕਿਸੇ ਵੀ ਬੰਦੇ ਨਾਲ ਮਤਲਬ ਇਹਦੀ ਕੋਈ ਡਿਮਾਂਡ ਨਹੀਂ, ਮਤਲਬ ਇਹਦੀ ਕੋਈ ਸ਼ਿਕਾਇਤ ਨਹੀਂ ਹੈਗੀ, ਕੋਈ ਵੀ ਸ਼ਿਕਾਇਤ ਨਹੀਂ ਹੈਗੀ। ਤੇ ਵਨ ਆਫ the ਮਤਲਬ ਬੈਸਟ ਆਰਟਿਸਟ ਆ ਪੰਜਾਬੀ ਇੰਡਸਟਰੀ ਦਾ। ਤੇ ਬਾਕੀ ਬੇਬੇ ਮਤਲਬ ਮੋਸਟਲੀ ਫਿਲਮਾਂ ਦੇ ਵਿੱਚ ਰੋਂਦੀ ਹੁੰਦੀ ਹੈ, ਮੈਨੂੰ ਸੋਹਣੀ ਬੜੀ ਲੱਗਦੀ ਰੋਂਦੀ ਰੋਂਦੀ ਮੋਸਟਲੀ ਫਿਲਮਾਂ ਦੇ ਵਿੱਚ। ਤੇ ਮੈਂ ਉਮੀਦ ਕਰਦਾ ਸਾਰੇ ਆਰਟਿਸਟਾਂ ਨੂੰ ਉਹਨਾਂ ਦਾ ਜਿਹੜਾ, because ਥੋੜ੍ਹੀਆਂ ਜਿਹੀਆਂ ਘਾਟਾਂ ਹੈਗੀਆਂ ਨੇ ਆਪਣੀ ਇੰਡਸਟਰੀ ਦੇ ਵਿੱਚ ਵੀ, ਫੈਡਰੇਸ਼ਨਸ ਨਹੀਂ ਹੈਗੀਆਂ, ਐਸੋਸੀਏਸ਼ਨਸ ਨਹੀਂ ਹੈਗੀਆਂ ਆਪਣੀ, ਹੈਗੀਆਂ ਨੇ ਜਾਂ ਉਹ ਅਕੋਰਡਿੰਗਲੀ ਪ੍ਰੋਪਰ ਤਰੀਕੇ ਨਾਲ ਵਰਕ ਨਹੀਂ ਕਰਦੀਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਨੂੰ ਉਹਨਾਂ ਦਾ ਜਿਹੜਾ ਬਣਦਾ ਮੁੱਲ, ਬਣਦੇ ਕ੍ਰੈਡਿਟਸ, ਸਾਰੀਆਂ ਚੀਜ਼ਾਂ। ਤੇ ਸੋਨਮ ਵਾਸਤੇ ਦੁਬਾਰਾ ਫਿਰ ਇੱਕ ਗੱਲ, she is the one of the best artist, she is the only one ਜਿਹਨੇ ਮਤਲਬ ਵੂਮਨ ਓਰੀਐਂਟਡ ਫਿਲਮਾਂ ਦੇ ਵਿੱਚ ਧਾਕ ਜਮਾਈ ਆਪਣੀ, ਚਾਹੇ ਤੁਸੀਂ ਬੱਬੂ ਬੈਂਸ ਲਾ ਲਓ ਜਾਂ ਗੁੱਡੀਆਂ ਪਟੋਲੇ ਲਾ ਲਓ, ਉਸ ਤੋਂ ਬਾਅਦ ਚ ਅੜਬ ਮੁਟਿਆਰਾਂ ਬੱਬੂ ਬੈਂਸ ਵਾਲੀ ਸੀਗੀ, ਗੋਡੇ ਗੋਡੇ ਚਾਅ ਦੇ ਵਿੱਚ, ਮਤਲਬ ਕੱਲੇ ਆਪਣੇ ਲੈਵਲ ਤੇ ਇੰਨੇ ਫਿਲਮਾਂ ਨੂੰ ਓਪਨਿੰਗਸ ਲਵਾਈਆਂ ਨੇ। ਤੇ ਐਂਡ she deserve ਵੀ ਜਿੰਨਾ ਵੀ ਹੋ ਸਕੇ ਓਨਾ ਘੱਟ ਹੈ, ਇਹਦੇ ਲਈ ਸ਼ਬਦ ਮੇਰੇ ਕੋਲ ਹੈ ਨਹੀਂਗੇ। I love you Sonam, bless you.
ਸੀ ਮੈਂ ਤਾਂ ਬਹੁਤ ਬਲੈਸਡ ਹਾਂ ਕਿ I have friends and co-actors like Ammy. ਤੇ ਜੈਨੂਇਨਲੀ ਇੱਕ ਹੁੰਦਾ ਕਿ ਤੁਸੀਂ ਕਿਸੇ ਨਾਲ ਕੰਮ ਕਰਦੇ ਹੋ, ਤੁਹਾਨੂੰ ਸਪੋਰਟ ਕਰਦਾ, ਤੁਹਾਡੇ ਲਈ ਵੈਲ ਵਿਸ਼, ਮਤਲਬ that person is a well wisher, but ਮੈਂ ਬਹੁਤ ਲੱਕੀ ਹਾਂ, ਮੈਂ ਬਹੁਤ ਬਲੈਸਡ ਹਾਂ ਕਿ ਇੱਦਾਂ ਦੇ ਚੀਅਰ ਲੀਡਰਸ ਮੇਰੇ ਲਾਈਫ 'ਚ ਹੈਗੇ ਆ ਔਰ Pawan is also one of those ਕਿ ਮੈਂ ਆਪਣੇ ਆਪ ਤੇ ਵਿਸ਼ਵਾਸ ਕਰਾਂ ਨਾ ਕਰਾਂ, ਇਹ ਮੇਰੇ ਉੱਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਔਰ ਇੱਦਾਂ ਦੇ ਫਰੈਂਡਸ ਤੁਹਾਡੀ ਲਾਈਫ 'ਚ ਹੋਣੇ ਚਾਹੀਦੇ ਆ ਔਰ ਜੇ ਹੈਗੇ ਆ ਤਾਂ ਬਹੁਤ ਲੱਕੀ ਹੋ ਤੁਸੀਂ। ਔਰ ਮੈਂ ਉਹਨਾਂ 'ਚੋਂ ਇੱਕ ਹਾਂ ਕਿ ਮੈਨੂੰ ਸ਼ਾਇਦ ਆਪਣੇ ਆਪ ਤੇ ਕਦੇ ਡਾਊਟ ਹੋ ਜਾਂਦਾ, but Pawan has always cheered for me ਤੇ and so has Ammy, so thank you so much for believing in me.
Thank you so much, ਬਹੁਤ ਬਹੁਤ ਪਿਆਰ। Guys, do we have trailer? Do we have?